ਭਾਜੀ, ਨਾਮ ਕੀ ਹੈ?
ਕੁਲਦੀਪ ਸਿੰਘ ਹੈ ਜੀ।
ਠੀਕ ਹੈ, ਤੇ ਸ਼ਹੀਦੀ ਸਭਾ ਤੇ ਜਾ ਰਹੇ ਹੋ?
ਹਾਂਜੀ ਹਾਂਜੀ।
ਪੈਦਲ ਜੀ?
ਹਾਂਜੀ, ਪੈਦਲ ਆਏ ਹਾਂ। ਨਹੀਂ, ਭਾਦਸੋਂ ਤੋਂ ਆਏ ਹਾਂ ਜੀ। ਹਾਂਜੀ।
ਤੇ ਇੱਥੋਂ ਮਤਲਬ ਬੱਸਾਂ ਵੀ ਜਾ ਰਹੀਆਂ ਨੇ ਤੇ ਤੁਸੀਂ ਪੈਦਲ ਸ਼ਰਧਾ ਮੁਤਾਬਕ ਜਾ ਰਹੇ ਹੋ?
ਹਾਂਜੀ, ਸ਼ਰਧਾ ਮੁਤਾਬਕ ਪੈਦਲ, ਪੰਜਵੀਂ ਪੈਦਲ ਯਾਤਰਾ ਜੀ ਸਾਡੀ।
ਜਿਵੇਂ ਤੁਹਾਡੇ ਬੱਚੇ ਵੀ ਨਾਲ ਨੇ ਹਨਾ, ਉੱਥੇ ਕਿੱਡੀ ਵੱਡੀ ਘਟਨਾ ਵਾਪਰੀ ਹੈ ਛੋਟੀ ਉਮਰ ਦੇ ਵਿੱਚ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਦੁੱਖ ਦੀ ਗੱਲ ਹੈ ਜੀ ਉਸ ਟਾਈਮ ਦੀ ਇਹ। ਉਹਨਾਂ ਨੂੰ ਯਾਦ ਕਰਕੇ ਹੁਣ
ਅਸਲ 'ਚ ਵੀਰ ਜੀ, ਅਸਲ 'ਚ ਗੱਲ ਇਹ ਆ ਵੀ ਉਹਨਾਂ ਦੀ ਕੁਰਬਾਨੀ ਨੂੰ ਭੁੱਲਿਆ ਨਹੀਂ ਜਾ ਸਕਦਾ। ਉਹ ਕਦੇ ਵੀ ਜਦ ਤੱਕ ਦੁਨੀਆ ਰਹੂਗੀ ਕਦੇ ਵੀ ਨਹੀਂ ਕੋਈ ਭੁੱਲ ਸਕਦਾ। ਸੋ ਹੁਣ ਲੋਕ ਪਹਿਲਾਂ ਨਾਲੋਂ ਬਹੁਤ ਜਾਗਰੂਕ ਹੋ ਗਏ ਵੀ ਉਹਨਾਂ ਦੀ ਸਾਡੇ ਲਈ ਕੀ ਕੁਰਬਾਨੀ ਸੀ, ਹਨਾ ਜੀ। ਅਸੀਂ ਵੀ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਇਹੀ ਸੇਧ ਦਿੰਦੇ ਹਾਂ ਵੀ ਉੱਥੇ ਚਲੋ, ਆਪਣਾ ਕੀ ਇਤਿਹਾਸ ਆ। ਸੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਐਤਕੀ ਅਸੀਂ ਪੰਜਵੀਂ ਵਾਰ ਆ ਰਹੇ ਹਾਂ ਚੱਲ ਕੇ ਪੈਦਲ। ਹਾਂਜੀ ਹਾਂ।
ਤੁਸੀਂ ਮਤਲਬ ਉੱਥੋਂ ਨਾਭੇ ਤੋਂ ਹੀ ਪੈਦਲ ਚੱਲ ਕੇ?
ਨਹੀਂ, ਭਾਦਸੋਂ।
ਪਾਸ ਨੂੰ ਪੈਦਲ?
ਹਾਂਜੀ ਹਾਂ, ਭਾਦਸੋਂ ਤੋਂ ਪੈਦਲ, ਸਾਡੇ ਬੱਚੇ ਵੀ ਨਾਲ ਹੀ, ਅਸੀਂ ਪੈਦਲ ਆ ਰਹੇ ਹਾਂ। ਇਹ ਮਹਾਰਾਜ ਦੀ ਕਿਰਪਾ ਨਾਲ ਐਤਕੀ ਪੰਜਵੀਂ ਵਾਰ ਆ। ਅਸੀਂ ਕੋਸ਼ਿਸ਼ ਕਰਾਂਗੇ ਗਾਹਾਂ ਨੂੰ ਵੀ ਮਹਾਰਾਜ ਇੱਦਾਂ ਹੀ ਸਾਨੂੰ ਬਲ ਬਖਸ਼ੇ, ਅਸੀਂ ਆਈਏ, ਆਉਂਦੇ ਰਹੀਏ ਜੀ। ਹਾਂਜੀ ਹਾਂ।
ਜਿਵੇਂ ਬੱਚੇ ਵੀ ਨਾਲ ਆ ਰਹੇ ਨੇ, ਇਹ ਵੀ ਮਤਲਬ ਪੈਦਲ ਹਨਾ, ਕਈ ਵਾਰ ਸਮੱਸਿਆ ਵੀ ਹੁੰਦੀ ਹੈ।
ਹਾਂਜੀ ਹਾਂ ਵੀਰ ਜੀ, ਪੈਦਲ ਪੈਦਲ, ਹਾਂਜੀ ਹਾਂਜੀ।
ਕਦੋਂ ਤੋਂ ਚੱਲੇ ਹੋਏ ਤੁਸੀਂ?
ਇਹ ਸਵੇਰੇ 7:30 ਚੱਲੇ ਸੀ ਵੀਰ ਜੀ। ਹਾਂਜੀ, ਅਸੀਂ ਇੱਕ ਵੀ ਜਗ੍ਹਾ ਨਹੀਂ ਖੜੇ, ਮਤਲਬ ਕਿਤੇ ਲੰਗਰ ਖਾਣ ਵਾਸਤੇ ਭਾਵੇਂ 5-10 ਮਿੰਟ ਰੁਕੇ ਨਹੀਂ, ਕੰਟੀਨਿਊ ਹੌਲੀ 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 ਮਹਾਰਾਜ ਦੀ ਵਾਹਿਗੁਰੂ ਵਾਹਿਗੁਰੂ ਕਰਦੇ ਅਸੀਂ ਆ ਰਹੇ। ਹਾਂਜੀ।
ਜਿਵੇਂ ਮਤਲਬ ਉਹਨਾਂ ਦੀ ਵੱਡੀ ਸ਼ਹਾਦਤ ਸੀਗੀ ਹਨਾ, ਸਭ ਤੋਂ ਮਹਿੰਗੀ ਧਰਤੀ ਵੀ ਕਿਹਾ ਜਾਂਦਾ ਹੈ, ਤਾਂ ਇਸ ਵਾਰ ਕਹਿੰਦੇ ਲਗਭਗ 50 ਲੱਖ ਲੋਕ ਨੇ ਇੱਥੇ 3 ਦਿਨਾਂ ਵਿੱਚ ਨਤਮਸਤਕ ਸੰਗਤ ਨੇ ਹੋਣਾ ਹੈ।
ਹਾਂਜੀ ਹਾਂਜੀ।
ਤਾਂ ਕਿਵੇਂ ਦੇਖਦੇ ਹੋ ਹੁਣ ਅੱਗੇ ਅੱਗੇ ਜਾਗਰੂਕ ਹੋ ਰਹੇ ਨੇ ਲੋਕ, ਇਸ ਕਰਕੇ ਇੱਧਰ ਨੂੰ ਫਿਰ ਰੁਝਾਨ ਵਧ ਰਿਹਾ?
ਵੀਰ ਜੀ, ਪਤਾ ਕੀ ਗੱਲ ਆ, ਅਸੀਂ ਤਾਂ ਜਾਗਰੂਕ ਹੋ ਰਹੇ ਹਾਂ, ਜਿਹੜੇ ਹੋਰ ਧਰਮ ਵੀ ਨੇ, ਅਸੀਂ ਹੁਣ ਪਿੱਛੇ ਦੇਖ ਰਹੇ ਸੀ ਕਈ ਆਪਾਂ ਕਹਿੰਦੇ ਨਾ ਭਈਏ ਬਿਹਾਰੀ, ਉਹ ਵੀ ਪਿੱਛੋਂ ਪੈਦਲ ਆ ਰਹੇ ਨੇ। ਅਸੀਂ ਖੁਦ ਹੈਰਾਨ ਮੰਨ ਗਏ ਵੀ ਇਸ ਤੇ ਚਲਾਉਣਾ ਹੀ ਆਉਣਾ, ਹਨਾ।
ਪਿਛਲੇ ਸਾਲ ਨਾਲੋਂ ਵੀ ਦੁਨੀਆ ਵੱਧ ਚੜ੍ਹ ਕੇ ਆ ਰਹੀ ਹੈ ਜੀ।
ਇੰਨੀ ਦੁਨੀਆ ਆ ਰਹੀ ਹੈ ਵੀਰ ਜੀ, ਮਤਲਬ ਲੋਕਾਂ ਲਈ, ਲੋਕਾਂ ਦੇ ਮਨ 'ਚ ਇੰਨੀ ਸ਼ਰਧਾ ਹੁਣ ਇਸ ਜਗ੍ਹਾ ਲਈ, ਕਿਉਂਕਿ ਇਹਨਾਂ ਦਾ ਦੇਣ ਕੋਈ ਦੇ ਨਹੀਂ ਸਕਦਾ। ਇਹਨਾਂ ਕਰਕੇ ਹੀ ਆਪਾਂ ਅੱਜ ਇੱਥੇ ਵਿਚਰ ਰਹੇ ਹਾਂ। ਜਿਹੜੀ ਆਪਾਂ ਨੂੰ ਉਹ ਕਹਿੰਦੇ ਨੇ ਮਹਾਰਾਜ ਨੇ ਸਰਦਾਰੀਆਂ ਬਖਸ਼ੀਆਂ, ਉਹ ਇਹਨਾਂ ਕਰਕੇ ਹੀ ਨੇ ਆਪਣਾ।
ਬਚਾ ਲਿਆ।
ਹਾਂ, ਸਿੱਖ ਧਰਮ ਇਹਨਾਂ ਨੇ ਹੀ ਬਚਾ ਲਿਆ। ਆ ਹੁਣ ਅਸੀਂ ਵੀ ਮੈਂ ਵੀ ਜੀ, ਮੈਂ ਮਤਲਬ ਦੂਜਾ, ਪਰ ਮੈਂ ਆਪਣੇ ਬੇਟੇ ਨੂੰ ਸਰਦਾਰ ਬਣਾਇਆ ਜੀ। ਸਾਡੇ ਪਰਿਵਾਰ 'ਚ ਪਹਿਲਾਂ ਨਹੀਂ ਵੀਰ ਜੀ, ਹੈਗੇ ਸੀ ਸਿੱਖ ਹਾਂ, ਬਟ ਸਾਡੇ ਪਰਿਵਾਰ 'ਚ ਸਾਰੇ ਹੇਅਰ ਕੱਟਦੀ ਆ।
ਤੁਸੀਂ ਹਿੰਦੂ ਕਮਿਊਨਿਟੀ ਚੋਂ?
ਮੇਰਾ ਬੇਟਾ ਜੀ, ਅਸੀਂ ਇਹਨੂੰ ਸਰਦਾਰ ਬਣਾਇਆ। ਹਾਂ ਜੀ ਹਾਂ, ਅਸੀਂ ਇਹਦੇ ਆਪ ਵਾਲ ਰੱਖੇ ਵੀ ਨਹੀਂ ਯਾਰ, ਸਾਡਾ ਇਤਿਹਾਸ ਜੋ ਹੈ ਹਨਾ, ਚਲੋ ਸਾਡਾ ਤਾਂ ਹੁਣ ਟਾਈਮ ਨਿਕਲ ਗਿਆ, ਪਰ ਅਸੀਂ ਸੋਚਦੇ ਸਾਡੇ ਜਵਾਕ ਵੀ ਉਹ ਚੀਜ਼ ਨੂੰ ਰਿਅਲਾਈਜ਼ ਕਰਨ ਵੀ ਕੀ ਆ ਉੱਥੇ। ਇਸ ਕਰਕੇ ਅਸੀਂ ਹੁਣ ਸਾਰੇ ਭਾਦਸੋਂ ਤੋਂ ਵਾਹਿਗੁਰੂ ਵਾਹਿਗੁਰੂ ਕਰਦੇ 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 ਅਸੀਂ
ਇੱਕ ਆਖਰੀ ਸਵਾਲ, ਜਿਵੇਂ ਅੱਜ ਕੱਲ੍ਹ ਬੱਚੇ ਸਾਰੇ ਫੋਨ ਛੋਟੇ ਵੀ ਚਲਾਉਣ ਲੱਗ ਗਏ ਹੁਣ ਨਾ, ਦੁਰਵਰਤੋਂ ਵੀ ਹੋ ਰਹੀ ਹੈ ਉਹਦੀ, ਰੀਲਾਂ ਵਗੈਰਾ ਦੇਖੀ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ
ਤੁਸੀਂ ਮਤਲਬ ਬੱਚਿਆਂ ਨੂੰ ਇਤਿਹਾਸ ਨਾਲ ਜੋੜਿਆ ਵੀ ਜਿਵੇਂ ਸਿੱਖ ਧਰਮ ਦਾ ਦਿਖਾਉਂਦੇ ਹੋ, ਉਹ ਤਾਂ ਪ੍ਰਭਾਵਿਤ ਹੋਏ ਨੇ ਤੁਹਾਡੇ?
ਹਾਂ ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਮੇਰੀ ਬੇਟੀ ਨੂੰ ਮੂਲ ਮੰਤਰ ਦਾ ਸਾਰਾ ਪਾਠ ਆਉਂਦਾ। ਅਸੀਂ ਸਵੇਰੇ ਘਰੇ ਜਾ ਪਾਠ ਲਾ ਰਹੇ ਹਾਂ, ਅਸੀਂ ਖੁਦ ਵੀ ਪਾਠ ਕਰਦੇ ਹਾਂ, ਮੇਰੇ ਘਰ ਦੇ ਵੀ ਪਾਠ ਕਰਦੇ ਨੇ। ਮੇਰੀ ਬੇਟੀ ਨੂੰ ਤੁਸੀਂ ਹੁਣ ਕੋਲ ਮੂਲ ਮੰਤਰ ਸਾਰਾ ਪਾਠ ਤੁਹਾਨੂੰ ਸੁਣਾ ਦੂਗੀ ਜੀ। ਸੋ ਚੰਗਾ ਲੱਗਦਾ ਸਾਨੂੰ, ਆਏ ਵੀ ਚਲੋ ਸਾਡਾ ਟਾਈਮ ਤਾਂ ਨਿਕਲ ਗਿਆ, ਹੁਣ ਅੱਗੇ ਆਪਣੇ ਬੱਚਿਆਂ ਨੂੰ ਅਸੀਂ ਆਪਣਾ ਮਹਾਰਾਜ ਵਾਸਤੇ, ਮਹਾਰਾਜ ਬਾਰੇ ਦੱਸੀਏ ਵੀ ਉਹਨਾਂ ਦੀ ਸਾਡੇ ਲਈ ਕੀ ਕੁਰਬਾਨੀ ਸੀ। ਉਹ ਛੋਟੇ ਛੋਟੇ ਬੱਚੇ ਕਦੇ ਵੀ ਉਹ ਕੁਰਬਾਨੀ ਨੂੰ ਭੁੱਲ ਨਹੀਂ ਜਾ ਸਕਦਾ। ਤੇ ਬਾਕੀ ਮਹਾਰਾਜ ਕਿਰਪਾ ਕਰਨਗੇ, ਲੋਕ ਹੌਲੀ ਹੌਲੀ ਬਹੁਤ ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਲੋਕ ਜਾਗਰੂਕ ਹੋ ਗਏ ਸੀ। ਦੇਖਦੇ ਹਾਂ ਨਾ ਹੁਣ ਲੋਕਾਂ 'ਚ ਇੰਨੇ ਵੈਰਾਗ 'ਚ ਲੋਕ ਆ ਰਹੇ ਨੇ। ਸਾਡੇ ਨਾਲ ਇੰਨੀਆਂ ਬਜ਼ੁਰਗ ਮਾਤਾ ਵਿਚਾਰੀਆਂ, ਮੈਨੂੰ ਲੱਗਦਾ 70 70 80 80 ਸਾਲ ਦੀਆਂ ਤੁਰੀਆਂ ਆ ਰਹੀਆਂ ਨੇ। ਉਹਨਾਂ ਨੂੰ ਦੇਖ ਕੇ ਸਾਡਾ ਤਾਂ ਆ ਮੋਟੀਵੇਸ਼ਨ ਮਿਲਦੀ ਹੋਵੇ ਯਾਰ ਵੀ ਦੇਖ ਇਹਨਾਂ ਦੇ ਦਿਲ 'ਚ ਕੀ ਹੈ, ਹਨਾ ਜੀ। ਸੋ
ਜਿਹੜੇ ਕੁਝ ਕੁ ਨੌਜਵਾਨ ਆ ਰਹੇ ਨੇ, ਟਰੈਕਟਰਾਂ ਦੇ ਡੈਕ ਵੀ ਲਾਏ ਹੋਏ ਨੇ ਹਨਾ, ਥੋੜਾ ਜਿਹਾ ਦੂਜੇ ਹੁੱਲੜਬਾਜੀ ਵੀ ਕਰਦੇ ਆ ਰਹੇ ਨੇ, ਉਹਨਾਂ ਨੂੰ ਸੰਦੇਸ਼ ਕੀ ਦਵੋਗੇ?
ਵੀਰ ਜੀ ਪਤਾ ਕੀ ਗੱਲ ਆ, ਅਸਲ 'ਚ ਚਲੋ ਕਹਿ ਨਹੀਂ ਦਿੰਦੇ ਵੀ ਥੋੜਾ ਹਲੇ ਨਵਾਂ ਖੂਨ ਆ, ਪਰ ਉਹ ਵੀ ਨਾ ਅੰਦਰ ਸ਼ਰਧਾ ਤਾਂ ਉਹਨਾਂ ਨੂੰ ਦੇਖੋ ਹੈਗੀ ਉਹ ਆ ਵਿਚਾਰਿਆਂ ਦੇ, ਹਨਾ। ਐਡੀ ਦੂਰੋਂ ਬਠਿੰਡਾ, ਮਾਨਸਾ, ਕਿੱਥੋਂ ਕਿੱਥੋਂ ਹਰਿਆਣੇ ਤੱਕ ਤੋਂ ਆ ਰਹੇ ਨੇ, ਹਨਾ। ਚਲੋ ਸਾਰੇ ਆਪਣੇ ਕੰਮ ਕਾਰ ਛੱਡ ਕੇ ਅੱਜ ਮਹਾਰਾਜ ਦੀ ਯਾਦ ਵਿੱਚ, ਉਹ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਐਡੀ ਦੂਰੋਂ ਦੂਰੋਂ ਆ ਰਹੇ। ਹਾਂ ਚਲੋ ਨਵਾਂ ਖੂਨ ਆ, ਥੋੜਾ ਹੁੰਦਾ ਹੀ ਆ ਵੀ ਐਦਾਂ, ਪਰ ਫਿਰ ਵੀ ਮੈਂ ਦੇਖਿਆ ਪਿਛਲੀ ਵਾਰ ਨਾਲੋਂ ਇਸ ਵਾਰ ਤਾਂ ਬਹੁਤ ਘੱਟ ਗਏ। ਹਾਂ ਅੱਛਾ, ਇੱਕ ਗੱਲ ਇਹ ਵੀ ਦੇਖਿਆ ਨਾ ਮੈਂ, ਹੁਣ ਅਸੀਂ ਰਸਤੇ 'ਚ ਸੁਣਦੇ ਆ ਰਹੇ ਸੀ ਬਹੁਤ ਟਰੈਕਟਰ ਦਾ ਮਹਾਰਾਜ ਦਾ ਪਾਠ ਲੱਗਿਆ ਹੋਇਆ ਸੀ।
ਹਾਂਜੀ, ਧਾਰਮਿਕ ਲਾਏ ਨੇ ਗਾਣੇ ਪਹਿਲਾਂ।
ਹਾਂ ਧਾਰਮਿਕ, ਹਾਂਜੀ। ਨਹੀਂ ਪਹਿਲਾਂ ਤਾਂ ਗੀਤ ਵੱਜਦੇ ਸੀ ਨਾ, ਮਤਲਬ ਹੁਣ ਮਹਾਰਾਜ ਦਾ ਪਾਠ ਚੱਲਦਾ ਆ ਰਿਹਾ, ਸੋ ਲੋਕਾਂ ਨੂੰ ਹੁਣ ਬਹੁਤ ਪਤਾ ਲੱਗ ਗਿਆ ਇਹ ਚੀਜ਼ ਦਾ। ਹਾਂਜੀ ਹਾਂ, ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਬਹੁਤ ਧੰਨਵਾਦ, ਤੁਹਾਡੀ ਯਾਤਰਾ ਸਫਲ ਹੋਵੇ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤਾਂ ਸੰਗਤ ਪੈਦਲ ਭਾਦਸੋਂ ਤੋਂ ਚੱਲ ਕੇ fatehgarh sahib ਨਤਮਸਤਕ ਹੋਣ ਲਈ ਜਾ ਰਹੀ ਹੈ ਤੇ ਹੋਰ ਦੂਰ ਦੇ ਜ਼ਿਲ੍ਹਿਆਂ ਤੋਂ ਵੀ ਜਿਹੜੀ ਵੱਡੀ ਗਿਣਤੀ 'ਚ ਸੰਗਤ ਹੈ fatehgarh sahib ਵਾਸਤੇ ਰਵਾਨਾ ਹੋ ਰਹੀ ਹੈ। ਤੇ ਸ਼ਰਧਾ ਜਿਹੜੀ ਭਾਵਨਾ ਹੈ ਉਹ ਅੱਜ ਵੀ ਸੰਗਤ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪੈਦਲ ਸੰਗਤ ਹੈ ਜਿਹੜੀ ਉਧਰ ਨੂੰ ਨਤਮਸਤਕ ਹੋ ਰਹੀ ਹੈ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, fatehgarh Sahib.